ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਝੋਨੇ ਦੀ ਸਰਕਾਰੀ ਖਰੀਦ ਦੇ ਉੱਪਰ। ਸੋ ਝੋਨੇ ਦੀ ਸਰਕਾਰੀ ਖਰੀਦ ਨੂੰ ਲੈ ਕੇ ਕਾਫੀ ਇਸ ਵਾਰ ਜੋ ਖਿੱਚਾ ਮਚੋਲੀ ਜੋ ਚੱਲ ਰਹੀ ਹੈ ਸਰਕਾਰ ਦੇ ਵਿੱਚ, ਆੜ੍ਹਤੀਆਂ ਦੇ ਵਿੱਚ ਤੇ ਸ਼ੈਲਰ ਮਾਲਕਾਂ ਦੇ ਵਿੱਚ। 30 ਤਰੀਕ ਨੂੰ ਜੋ ਮੀਟਿੰਗ ਹੋਈ ਸੀ, ਉਹਦੇ ਵਿੱਚ ਜੋ ਆੜ੍ਹਤੀਆਂ ਦੀਆਂ ਮੰਗਾਂ ਨਾ ਮੰਨਣ ਕਰਕੇ, ਜਾਣੀ ਕਿ ਉਹ ਮੀਟਿੰਗ ਦਾ ਕੋਈ ਠੋਸ ਨਤੀਜਾ ਨਹੀਂ ਨਿਕਲਿਆ। ਉਸ ਤੋਂ ਬਾਅਦ ਜੋ ਆੜ੍ਹਤੀਆਂ ਨੇ ਹੜਤਾਲ ਤੇ ਜਾਣ ਦਾ ਐਲਾਨ ਕਰ ਦਿੱਤਾ ਸੀ। ਉਸ ਤੋਂ ਬਾਅਦ ਫਿਰ ਕੱਲ 1 ਤਰੀਕ ਨੂੰ ਜੋ ਮੀਟਿੰਗ ਹੋਈ ਹੈ, ਜਿਹਦੇ ਵਿੱਚ ਜੋ ਡੀਸੀ ਸਾਹਿਬਾਨ, ਆੜ੍ਹਤੀਏ ਤੇ ਹੋਰ ਪ੍ਰੋਕਿਉਰਮੈਂਟ ਦੇ ਆਫੀਸਰ ਤੇ ਸ਼ੈਲਰ ਮਾਲਕ ਵੀ ਸਨ, ਤੇ ਉਹ ਕਾਫੀ ਲੰਮਾ ਜੋ ਇਹ ਮੀਟਿੰਗ ਦਾ ਸਮਾਂ ਰਿਹਾ। ਤੇ ਇਹ ਮੀਟਿੰਗ ਦੇ ਵਿੱਚ ਜੋ ਸਰਕਾਰ ਵੱਲੋਂ ਆੜ੍ਹਤੀਆਂ ਨੂੰ ਭਰੋਸਾ ਦਿਵਾਉਣ ਤੋਂ ਬਾਅਦ ਜੋ ਆੜ੍ਹਤੀਆਂ ਨੇ ਇੱਕ ਦਿਨ ਦਾ ਸਮਾਂ ਮੰਗਿਆ, ਇੱਕ ਦਿਨ ਤੋਂ ਬਾਅਦ ਉਹਨਾਂ ਦੀਆਂ ਕੁਝ ਜੋ ਮੰਗਾਂ ਵੀ ਨੇ, ਜਿਹਦੇ ਵਿੱਚੋਂ ਮੇਨ ਲੇਬਰ ਚਾਰਜਿਸ ਸੀ। ਸੋ ਕੁਝ ਮੰਗਾਂ ਉਹਨਾਂ ਦੀਆਂ ਮੰਨ ਲਈਆਂ ਗਈਆਂ ਨੇ, ਕੁਝ ਦੇ ਉੱਪਰ ਸਰਕਾਰ ਵਿਚਾਰ ਕਰ ਰਹੀ ਹੈ ਤੇ ਉਹਨਾਂ ਨੂੰ ਭਰੋਸਾ ਦਿਵਾਇਆ ਕਿ ਸੀਜ਼ਨ ਦੇ ਵਿੱਚ ਕੋਈ ਵੀ ਦਿੱਕਤ ਨਾ ਆੜ੍ਹਤੀਆਂ ਨੂੰ ਆਏਗੀ, ਨਾ ਸ਼ੈਲਰ ਮਾਲਕਾਂ ਨੂੰ ਆਏਗੀ। ਸੋ ਇਹ ਕਹਿ ਕੇ ਜੋ ਆੜ੍ਹਤੀਆਂ ਨੇ ਇੱਕ ਦਿਨ ਦਾ ਸਮਾਂ ਮੰਗਿਆ ਤੇ ਅੱਜ 2 ਅਕਤੂਬਰ ਹੈ, 2 ਅਕਤੂਬਰ ਦੀ ਉਂਝ ਵੀ ਜੋ ਮੰਡੀਆਂ ਦੇ ਵਿੱਚ ਛੁੱਟੀ ਸੀ। ਸੋ ਕੱਲ ਤੋਂ ਜੋ ਉਮੀਦ ਹੈ ਜੋ ਆੜ੍ਹਤੀ ਆਪਦੀ ਹੜਤਾਲ ਖੋਲ ਸਕਦੇ ਨੇ, 3 ਤਰੀਕ ਤੋਂ ਦੁਬਾਰਾ ਜੋ ਮੰਡੀਆਂ ਦੇ ਵਿੱਚ ਚਹਿਲ ਪਹਿਲ ਦੇਖਣ ਨੂੰ ਮਿਲ ਸਕਦੀ ਹੈ। ਜੋ ਸਰਕਾਰੀ ਖਰੀਦ, ਸਰਕਾਰ ਆਪਦਾ ਪੂਰਾ ਜ਼ੋਰ ਲਾ ਰਹੀ ਹੈ ਸਰਕਾਰੀ ਖਰੀਦ ਦੇ ਵਿੱਚ ਕੋਈ ਦਿੱਕਤ ਨਾ ਆਵੇ। ਅਫਸਰਾਂ ਨਾਲ ਵੀ ਮੀਟਿੰਗ ਹੋ ਰਹੀ ਹੈ ਤੇ ਨਾਲ ਦੀ ਨਾਲ ਜੋ ਆੜ੍ਹਤੀਆਂ ਤੇ ਸ਼ੈਲਰ ਮਾਲਕਾਂ ਨੂੰ ਵੀ ਖੁਸ਼ ਕਰਨ ਦੀ ਜੋ ਗੱਲ ਕਹੀ ਹੈ। ਸਪੇਸ ਨੂੰ ਲੈ ਕੇ ਜੋ ਵਾਰ-ਵਾਰ ਪੰਜਾਬ ਸਰਕਾਰ, ਜੋ ਮੁੱਖ ਮੰਤਰੀ ਆਪ ਚਿੱਠੀ ਵੀ ਲਿਖ ਰਹੇ ਨੇ, ਫੋਨ ਵੀ ਕਰ ਰਹੇ ਨੇ ਤੇ ਆੜ੍ਹਤੀਆਂ ਨੂੰ ਵੀ ਪੂਰਨ ਤੌਰ ਤੇ ਭਰੋਸਾ ਉਹਨਾਂ ਨੇ ਦਵਾਇਆ ਕਿ ਜੋ ਤੁਸੀਂ ਹੜਤਾਲ ਵੱਲੇ ਨਾ ਜਾਓ, ਤੁਹਾਡਾ ਅਸੀਂ ਪੂਰਾ ਸਾਥ ਦਿਆਂਗੇ। 3 ਤਰੀਕ ਤੋਂ ਹੁਣ ਜੋ ਹੜਤਾਲ ਦੀ ਘੋਸ਼ਣਾ ਜੋ ਆੜ੍ਹਤੀਆਂ ਵੱਲੋਂ ਕੀਤੀ ਗਈ ਸੀ, 3 ਤਰੀਕ ਤੋਂ ਦੁਬਾਰਾ ਜੋ ਮੰਡੀਆਂ ਦੇ ਵਿੱਚ ਚਹਿਲ ਪਹਿਲ ਖੁੱਲ ਸਕਦੀ ਹੈ, ਹੜਤਾਲ ਖੁੱਲ ਸਕਦੀ ਹੈ, ਪਰ ਇੱਕ ਦਿਨ ਦਾ ਜੋ ਟਾਈਮ ਹੈ ਆੜ੍ਹਤੀਆਂ ਨੇ ਮੰਗਿਆ। ਹੁਣ ਦੇਖਣਾ ਇਹ ਹੋਏਗਾ ਕੱਲ ਤੋਂ 3 ਤਰੀਕ ਤੋਂ ਜੋ ਮੰਡੀਆਂ ਦੇ ਵਿੱਚ ਹੜਤਾਲ ਖੁੱਲਦੀ ਹੈ ਜਾਂ ਨਹੀਂ, ਪਰ ਸਰਕਾਰ ਨੇ ਆਪਦੇ ਵੱਲੋਂ ਪੂਰਾ ਜੋ ਆਪਦਾ ਭਰੋਸਾ ਆੜ੍ਹਤੀਆਂ ਨੂੰ ਤੇ ਸ਼ੈਲਰ ਮਾਲਕਾਂ ਨੂੰ ਦਿੱਤਾ। ਇਸ ਦੇ ਨਾਲ ਨਾਲ ਜੋ ਲੇਬਰ ਚਾਰਜਿਸ ਦੀ ਗੱਲ ਕਰੀਏ ਤਾਂ ਉਹ ਵੀ ਸਰਕਾਰ ਨੇ 1 ਰੁਪਿਆ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਜੋ ਵਾਧਾ ਕੀਤਾ। ਤੇ ਸੀਐਮ ਮਾਨ ਨੇ ਕਿਹਾ ਕਿ ਝੋਨੇ ਦੀ ਖਰੀਦ ਸੰਬੰਧੀ ਜੋ ਡਿਪਟੀ ਕਮਿਸ਼ਨਰਾਂ ਨੂੰ ਸਾਰਿਆਂ ਨੂੰ ਜੋ ਮੰਡੀ ਦਾ ਦੌਰਾ ਕਰਨ ਨੂੰ ਕਿਹਾ। ਤੇ ਲੇਬਰ ਚਾਰਜਿਸ ਦੀ ਗੱਲ ਕਰੀਏ, ਪਹਿਲੇ ਲੇਬਰ ਚਾਰਜਿਸ ਜੋ ਸੀ ਯਾਨੀ ਕਿ ਜੋ ਹੁਣ ਲੇਬਰ ਚਾਰਜਿਸ ਨੇ 10.10 ਰੁਪਏ 38 ਪੈਸੇ ਨੇ। ਕਿਸਾਨਾਂ ਤੋਂ ਜੋ ਵਸੂਲੀ ਕੀਤੀ ਜਾਏਗੀ, ਉਹ 6 ਰੁਪਏ 92 ਪੈਸੇ ਕੀਤੀ ਜਾਏਗੀ ਤੇ ਇਹ ਜੋ ਹਰਿਆਣਾ ਨਾਲੋਂ ਕੁਛ ਕੁ ਪੈਸੇ ਜੋ ਜ਼ਿਆਦਾ ਸਰਕਾਰ ਇਸ ਸਾਲ ਜੋ ਲੇਬਰ ਚਾਰਜਿਸ ਆੜ੍ਹਤੀਆਂ ਨੂੰ ਦੇ ਰਹੀ ਹੈ। ਸੋ ਇਹ ਮੀਟਿੰਗ ਕਾਫੀ ਜੋ ਉਹਨਾਂ ਨੇ ਕਿਹਾ ਸ਼ਾਂਤਮਈ ਮਾਹੌਲ 'ਚ ਹੋਈ। ਦੇਖਣਾ ਇਹ ਹੋਏਗਾ, ਇਹ ਮੀਟਿੰਗ ਦੇ ਭਰੋਸੇ ਤੋਂ ਬਾਅਦ ਆੜ੍ਹਤੀਏ ਕੱਲ ਜੋ ਆਪਦਾ ਮੰਡੀ ਦੇ ਵਿੱਚ ਮਾਲ ਆਉਣ ਦਿੰਦੇ ਨੇ ਜਾਂ ਯਾਨੀ ਕਿ ਜੋ ਹੜਤਾਲ ਖੋਲ੍ਹਦੇ ਨੇ ਜਾਂ ਨਹੀਂ। ਸੋ ਤੁਹਾਡੇ ਇਸ ਤੇ ਕੀ ਵਿਚਾਰ ਨੇ, ਤੁਸੀਂ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਆਪਦੇ ਵਿਚਾਰ ਸਾਂਝੇ ਕਰੋ ਤੇ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਵੀ ਜ਼ਰੂਰ ਸਾਂਝੀ ਕਰੋ ਤੇ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਵਾਸਤੇ Farmer's Welfare Hub ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।